ਖਬਰ ਰਾਏਕੋਟ ਦੇ ਕਸਬਾ ਪੱਖੋਵਾਲ ਤੋਂ ਆ ਰਹੀ ਹੈ, ਜਿੱਥੇ ਸ਼ਰਾਬ 'ਚ ਧੁੱਤ ਮੁੰਡੇ ਨੇ ਆਪਣੇ ਪਿਓ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ। ਇਹ ਮੁੰਡਾ ਉਹੀ ਹੈ ਜਿਹੜਾ 22 ਮਹੀਨੇ ਪਹਿਲਾਂ ਜਿਹੜਾ ਸਜ਼ਾ ਕੱਟ ਕੇ ਆਇਆ ਆਪਦੇ ਚਾਚੇ ਦੇ ਕਤਲ ਦੇ ਪਿੱਛੇ। ਕਹਿੰਦੇ ਨੇ ਕਿ ਸ਼ਰਾਬ ਦੇ ਵਿੱਚ ਧੁੱਤ ਸੀਗਾ ਤੇ ਆਪਦੀ ਘਰ ਵਾਲੀ ਨਾਲ ਲੜਾਈ ਹੁੰਦੀ ਸੀ, ਪਹਿਲਾਂ ਉਹਨੂੰ ਕੁੱਟਿਆ ਮਾਰਿਆ ਤੇ ਫਿਰ ਉਸ ਤੋਂ ਬਾਅਦ ਘਰ ਦੇ ਸਿਲੰਡਰ ਨੂੰ ਅੱਗ ਲਾਉਣ ਬਾਰੇ ਕਹਿ ਰਿਹਾ ਸੀਗਾ, ਪਰ ਜਦੋਂ ਪਿਤਾ ਨੇ ਆ ਕੇ ਰੋਕਿਆ ਤੇ ਪਿਤਾ ਨੂੰ ਥੱਲੇ ਸੁੱਟ ਕੇ ਉੱਤੇ ਇੱਟਾਂ ਮਾਰਨ ਲੱਗਿਆ ਤੇ ਇੱਟਾਂ ਦੀ ਤਾਪ ਨਾ ਚੱਲਦਾ ਹੋਇਆ ਜਿਹੜਾ ਪਿਓ ਹੈ ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਤਸਵੀਰ ਦਿਖਾ ਰੱਖੀ ਹੈ ਤੁਹਾਨੂੰ, ਪੁੱਤ ਦੀ ਤਸਵੀਰ ਉੱਪਰ ਹੈ, ਪਿਓ ਦੀ ਤਸਵੀਰ ਥੱਲੇ ਹੈ। ਇਹ ਪਰਿਵਾਰ ਲੁੱਟ-ਕੁੱਟ ਹੋ ਗਿਆ, ਲੁੱਟ ਖਸੁੱਟ ਹੋ ਗਿਆ। ਇੱਟਾਂ ਮਾਰ-ਮਾਰ ਕੇ ਇਸ ਬਜ਼ੁਰਗ ਦਾ ਬੜੀ ਬੇਰਹਿਮੀ ਦੇ ਨਾਲ ਇਸ ਪੁੱਤ ਨੇ ਕਤਲ ਕੀਤਾ ਆ। ਸਿਲੰਡਰ ਨੂੰ ਅੱਗ ਲਾਉਣ ਲੱਗਾ ਸੀ ਤੇ ਮ੍ਰਿਤਕ ਪਿਤਾ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਮੁੰਡੇ ਨੇ ਥੱਲੇ ਸੁੱਟਿਆ ਤੇ ਉਸ ਦੇ ਉੱਤੇ ਇੱਟਾਂ ਦੇ ਨਾਲ ਵਾਰ ਕਰਨ ਲੱਗ ਪਿਆ ਔਰ ਫਿਲਹਾਲ ਕਾਤਲ ਪੁੱਤਰ ਨੂੰ ਕਾਬੂ ਕੀਤਾ ਗਿਆ ਆ। ਮ੍ਰਿਤਕ ਪਿਤਾ ਪੰਜਾਬ ਪੁਲਿਸ ਦੇ ਵਿੱਚ ਹੋਮਗਾਰਡ ਦੀ ਨੌਕਰੀ ਦੇ ਉੱਤੇ ਰਿਟਾਇਰਡ ਹੋਇਆ ਸੀਗਾ। ਰਾਏਕੋਟ ਤਹਿਸੀਲ ਦੇ ਕਸਬਾ ਪੱਖੋਵਾਲ ਦੇ ਨੇੜੇ ਪਿੰਡ ਪੈਂਦਾ ਰਾਜਗੜ੍ਹ, ਉੱਥੇ ਦੀ ਇਹ ਘਟਨਾ ਆ। ਤਕਰੀਬਨ ਰਾਤ ਦੇ 10 ਵਜੇ ਦੀ ਘਟਨਾ ਹੈ। ਤੁਸੀਂ ਦੇਖੋ ਵੀ ਕਿੱਡਾ ਮੰਦਾ ਹਾਲ ਹੈ ਵੀ ਉਹ ਪੁੱਤ ਦੇ ਉੱਤੇ ਜਿੰਨੇ ਮਾਣ ਹੁੰਦਾ ਆ ਸਾਰਾ ਮਾਣ ਤੋੜ ਦਿੱਤਾ। ਸ਼ਰਾਬੀ ਪੁੱਤ ਜਿਹਨੇ ਆਪਣਾ ਪਿਤਾ ਬੂਟਾ ਸਿੰਘ 75 ਸਾਲ ਦਾ ਸੀ, ਉਹਨੂੰ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਔਰ ਉਹਦੀ ਇੱਕ ਵੀ ਨਹੀਂ ਸੁਣੀ। ਫਿਲਹਾਲ ਮਨਜੀਤ ਕੌਰ ਅਤੇ ਮੁਲਜ਼ਮ ਦੀ ਪਤਨੀ ਵੀਰਪਾਲ ਕੌਰ ਨੇ ਜਾਣਕਾਰੀ ਦਿੱਤੀ ਹੈ ਕਿ ਦੋਸ਼ੀ ਸ਼ਰਾਬ ਪੀਣ ਦਾ ਆਦੀ ਸੀਗਾ। ਰਾਤ 10 ਵਜੇ ਪੂਰਾ ਇਹ ਹੋਇਆ। ਦੇਖੋ ਛੋਟੇ ਛੋਟੇ ਬੱਚੇ ਨੇ ਆਪਦਾ ਹੀ ਕਿਵੇਂ ਆਪਣੇ ਹੱਥੀਂ ਮੁਕਾ ਦਿੱਤਾ ਔਰ ਕਿੰਨੀ ਮਾੜੀ ਗੱਲ ਹੈ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਹੈ, ਉਹ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਹਾਂ।
ਰਾਜਗੜ੍ਹ ਜੀ, ਪੱਖੋਵਾਲ ਕੋਲ।
ਅੱਛਾ, ਤੁਹਾਡੇ ਪਿੰਡ ਰਾਤ ਕੀ ਘਟਨਾ ਵਾਪਰੀ ਹੈ?
ਰਾਤ ਦੀ ਘਟਨਾ ਜੋ ਘਰਦਿਆਂ ਨੇ ਬਿਆਨ ਦਿੱਤੇ ਆ ਉਹ ਸਹੀ ਆ ਤੇ ਸਾਨੂੰ ਹਾਕ ਪਈ ਇਧਰੋਂ ਬਾਹਰ ਆਏ ਫੜ ਕੇ। ਜਦੋਂ ਅਸੀਂ ਅੰਦਰ ਗਏ ਤਾਂ ਮੁੰਡਾ ਆਪਦੇ ਬਾਪ ਦੇ ਕੋਲੇ ਖੜਾ ਸੀਗਾ ਇੱਟਾਂ ਲਈ, ਇੱਟ ਲਈ ਕੋਲੇ ਇੱਟਾਂ ਪਈਆਂ ਸੀ, ਇੱਟਾਂ ਵੀ ਟੁੱਟੀਆਂ ਪਈਆਂ, ਬਾਪ ਪਿਆ ਸੀ ਲੰਬਾ ਥੱਲੇ ਡਿੱਗਿਆ। ਮੈਂ ਉਹਨੂੰ ਬੰਦੇ ਨੂੰ ਕਿਹਾ ਵੀ ਇਹ ਤਾਂ ਮਰਿਆ ਪਿਆ, ਇਹਦੇ ਕਿਉਂ ਇੱਟਾਂ ਮਾਰਦਾ ਹੁਣ ਮਰੇ ਪਏ ਦੇ। ਉਹ ਕਹਿੰਦਾ ਇਹਨੂੰ ਕੁਛ ਨਹੀਂ ਹੋਇਆ ਤੇ ਉਹ ਬਸ ਆਈਂ ਕਹਿੰਦਾ ਬਸ ਉਹਨੇ ਉਹਦੀ ਮੌਤ ਹੋ ਗਈ।
ਅੱਛਾ। ਅੱਛਾ, ਉਹਦਾ ਸਿਰ
ਹੋ ਚੁੱਕੀ ਸੀ ਜਦ ਅਸੀਂ ਗਏ ਤਾਂ ਘਰੇ ਮੌਤ ਹੋ ਚੁੱਕੀ ਸੀ।
ਕਿੱਥੇ ਇੱਟਾਂ ਉੱਟਾਂ ਕਿੱਥੇ ਵੱਜੀਆਂ ਸੀ ਉਹਨਾਂ ਦੇ?
ਉਹਨਾਂ ਦੇ ਸਾਈਡਾਂ ਤੇ ਦੇਖੀਆਂ ਨੇ ਜੀ ਪੁਲਿਸ ਨੇ, ਉਹਨਾਂ ਨੇ ਸਾਈਡਾਂ ਤੇ ਕੰਨਾਂ ਕੋਲੇ ਕੰਨਾਂ ਤੇ ਵੱਜੀਆਂ।
ਨਹੀਂ, ਜੋ ਮ੍ਰਿਤਕ ਬੂਟਾ ਸਿੰਘ ਆ, ਉਹਦੇ ਸਿਰ 'ਚ ਇੱਟਾਂ ਸੀ, ਕਿੱਥੇ ਵੱਜ?
ਹਾਂਜੀ, ਸਿਰ
ਅੱਛਾ, ਸਿਰ 'ਚ ਵੱਜੀਆਂ ਸੀ।
ਹਾਂਜੀ।
ਫਿਰ ਉਦੋਂ ਬਾਅਦ ਤੁਸੀਂ ਕੀ ਕੀਤਾ ਵੀ ਉਹ ਜੋ ਬੰਦਾ ਸੀ ਅਵਤਾਰ ਸਿੰਘ ਆ, ਕਿ ਉਹਨੂੰ ਤੁਸੀਂ ਕੋਈ ਤਾੜਿਆ ਜਾਂ ਭੱਜ ਗਿਆ, ਕਿਵੇਂ ਉਹ?
ਹਾਂਜੀ, ਕਿਤੇ ਨਹੀਂ ਭੱਜਿਆ ਜੀ, ਉਹ ਘਰੇ ਸੀਗਾ। ਉਹ ਆਪਦਾ ਅੰਦਰ ਜਾ ਕੇ ਬਾਹਰ ਲਾ ਕੇ ਸੀੜੀ ਲਾ ਲਈ, ਦੇਖਣ ਲੱਗ ਗਿਆ ਤੇ ਜਦ ਨੂੰ ਅਸੀਂ ਪੁਲਿਸ ਨੂੰ ਫੋਨ ਕਰਤਾ ਜੀ।
ਹੂੰ। ਅੱਛਾ।
ਪੁਲਿਸ ਆ ਗਈ ਅੱਧੇ ਘੰਟੇ ਬਾਅਦ ਜੀ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਘਟਨਾਵਾਂ ਇਹਨਾਂ ਦੇ ਘਰ 'ਚ ਹੁੰਦੀ ਰਹੀ ਆ?
ਪਹਿਲਾਂ ਤਾਂ ਜੀ ਇਹ ਦਾਰੂ ਦਾ ਆਦੀ ਸੀਗਾ ਪੀਣ ਦਾ, ਦਾਰੂ ਤਾਂ ਪੀਂਦਾ ਰਹਿੰਦਾ ਸੀ ਤੇ ਫਿਰ ਪੀ ਕੇ ਗਾਲ ਬੋਲਦਾ
ਹੂੰ।
ਇਹਦੀ ਅਵਤਾਰ ਦੀ ਕਿੰਨੀ ਕੁ ਉਮਰ ਆ?
ਇਹਦੀ ਹੋਊਗੀ 35 40 ਸਾਲ।
ਅੱਛਾ, ਕੀ ਕੰਮ ਕਰਦਾ ਹੈ?
ਇਹ ਜੀ ਬਸ ਦਿਹਾੜੀ ਦੱਪਾ ਹੀ ਕਰਦਾ ਜੀ, ਬਿਲਡਿੰਗ ਦਾ ਕੰਮ।
ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
10:30 ਦੀ ਗੱਲ ਆ ਗਈ।
ਅੱਛਾ।
11 ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ 2 ਸਾਲ ਆਪਦੇ ਪੇਕੇ ਬੈਠੀ ਰਹੀ ਹੈਗੀ।
ਅੱਛਾ। ਹੂੰ
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ ਹੂੰ।
ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਨਹੀਂ ਸੀ ਹੈਗੀ।
ਵੀ ਜਿਹਦਾ ਐਡਾ ਕਦਮ ਚੁੱਕਿਆ ਜਾਵੇ।
ਰਾਤ ਜਿਹੜਾ ਸਾਡੇ ਨਾਲ ਹੋਇਆ ਗਾ ਕੰਮ, ਕੋਈ ਵੀ ਨਹੀਂ ਸੀ। ਅਸੀਂ ਤਾਂ ਗੁਆਂਢੀਆਂ ਨੂੰ ਸੱਦਣ ਚਲੇ ਗਿਆ ਕੋਲ ਹੀ ਵੀ ਸਾਨੂੰ ਕੁੱਟਣ ਮਾਰਨ ਪੈ ਗਿਆ। ਸਿਲੰਡਰ ਖੋਲ੍ਹ ਲਿਆ ਪਹਿਲਾਂ ਰਸੋਈ ਦੇ ਵਿੱਚੋਂ, ਬਾਹਰ ਕੱਢ ਲਿਆ। ਕਹਿੰਦਾ ਮੈਂ ਅੱਗ ਲਾਉਣਾ। ਅੱਗ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਅੱਗ ਲਾ ਦੂੰ ਘਰ ਨੂੰ, ਅੱਗ ਲਾ ਦੂੰ, ਮੈਂ ਸਾਰਿਆਂ ਨੂੰ ਮਚਾਊਂ।
ਕੋਈ ਕਾਰਨ ਕਦੇ ਸਾਹਮਣੇ ਆਇਆ ਵੀ ਇਹ ਜੀ ਕਿਉਂ ਗੱਲ ਕਰਦਾ ਸੀ?
ਪਤਾ ਨਹੀਂ ਜੀ, ਮੈਨੂੰ ਤਾਂ ਕੁਛ ਨਹੀਂ ਪਤਾ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਕਿਉਂ ਕਰਦਾ ਸੀ। ਸਮਝ ਤੋਂ ਹੀ ਬਾਹਰ ਹੋਇਆ ਪਿਆ ਸੀਗਾ। ਸਾਰੇ ਸੋਚਦੇ ਰਹਿੰਦੇ ਸੀਗੇ, ਮੇਰਾ ਪੇਕਾ ਪਰਿਵਾਰ, ਮੇਰੀਆਂ ਭੈਣਾਂ ਸਾਰੇ ਇਹੀ ਕਹਿੰਦੇ ਸੀ ਕਿਉਂ ਇਸ ਤਰ੍ਹਾਂ ਕਰਦਾ ਗਾ। ਸਾਨੂੰ ਕੁਛ ਨਹੀਂ ਇਹਦੇ ਬਾਰੇ ਪਤਾ।
ਕੋਈ ਸਮਝਾਉਣ ਬੁਝਾਉਣ ਦੀ ਵੀ ਗੱਲ ਬਹੁਤ ਹੋਈ ਹੋਣੀ ਆ, ਸਮਝਾਉਣ ਦੀ ਵੀ ਕੋਸ਼ਿਸ਼।
ਸਮਝਾਉਣ ਬਾਰੇ ਵੀ ਜੀ ਮੈਂ ਬਹੁਤ ਫੋਨ ਲਾਏ ਸਾਰਿਆਂ ਨੂੰ ਵੀ ਇਹਨੂੰ ਸਮਝਾ ਦਿਓ, ਪਰ ਮੈਂ ਕਿਸੇ ਨੇ ਸੁਣੀ ਨਹੀਂ ਹੈਗੀ, ਕਿਸੇ ਨੇ ਇਹਨੂੰ ਸਮਝਾਇਆ ਨਹੀਂ। ਸ਼ਾਇਦ ਇਹ ਭਾਣਾ।
ਮਲਕੀਤ ਕੌਰ।
ਕੀ ਰਾਤ ਘਟਨਾ ਹੋਈ ਹੈ ਮਾਤਾ ਜਿਹੜੀ?
ਕੋਈ ਗੱਲ ਨਹੀਂ ਹੋਈ ਸਰ।
ਹਾਂਜੀ।
ਬਸ ਕੰਮ ਤੋਂ ਆਇਆ ਗਾ, ਕੰਮ ਤੋਂ ਆ ਕੇ ਕੁੜੀ ਚੱਕ ਲਈ ਆਪਦੀ, ਕੁੜੀ ਨੂੰ ਘਲਾਉਣ ਲੱਗ ਗਿਆ, ਕੁੜੀ ਨੂੰ ਪਾ ਤਾ। ਫਿਰ ਇੱਧਰ ਆਪਦੇ ਕਮਰੇ 'ਚ ਵੜ ਗਿਆ ਜੀ। ਕਮਰੇ 'ਚੋਂ ਪਤਾ ਨਹੀਂ ਖਾਧੀ ਪੀ ਖਾ ਪੀ ਲਈ ਆਪਦੀ ਦਾਰੂ ਦੂਰੂ ਪੀ ਲਈ। ਫਿਰ ਰਸੋਈ 'ਚ ਆ ਗਿਆ, ਰਸੋਈ 'ਚੋਂ ਸਿਲੰਡਰ ਵਿਹੜੇ 'ਚ ਰੱਖ ਲਿਆ ਲਾਹ ਕੇ, ਕਹਿੰਦਾ ਮੈਂ ਤਾਂ ਅੱਗ ਲਾਊਂ ਘਰ ਨੂੰ। ਉਹ ਬਹੂ ਨੇ ਰੌਲਾ ਪਾਤਾ, ਕਹਿੰਦੀ ਪਾਪਾ ਬਾਹਰ ਆ ਜਾਓ, ਬੀਬੀ ਅੱਗ ਲਾਉਂਦਾ ਸਿਲੰਡਰ ਨੂੰ। ਉਹਨਾਂ ਨੇ ਘਰਦਿਆਂ ਨੇ ਬਾਹਰ ਨਿਕਲ ਕੇ ਆਈਂ ਕਿਹਾ, ਓਏ ਤੂੰ ਆਲੇ ਦੁਆਲੇ ਤੇ ਮਚਾਉਣੇ ਆ। ਬਸ ਇੰਨੇ ਦੀ ਇੱਥੇ ਢਾਹ ਲਈ।
ਅੱਛਾ।
ਕੋਈ ਗੱਲ ਨਹੀਂ ਹੋਈ ਨਾ, ਇੱਥੇ ਢਾਹ ਲਈ। ਮੈਂ ਬਹੁਤ ਹਟਾਇਆ ਜੀ, ਹਟਿਆ ਨਹੀਂ। ਮੈਂ ਫਿਰ ਬਾਹਰ ਨਿਕਲ ਕੇ ਗੁਆਂਢੀ ਠਾਲੇ ਕੂਕਾਂ ਮਾਰ ਮਾਰ, ਜਾਨੂੰ ਗੁਆਂਢੀ ਆਏ, ਜਾਨੂੰ ਤਾਂ ਖਤਮ ਕਰਤਾ।
ਕੀ ਮਾਰਿਆ ਕੀ ਉਹਨਾਂ ਦੇ?
ਆਹ ਇੱਟਾਂ ਹੀ।
ਇੱਟਾਂ ਨਾਲ?
ਇੱਟਾਂ ਨਹੀਂ ਮਾਰਤਾ। ਉਹ ਤਾਂ ਬਿਮਾਰ ਸੀ 9-10 ਮਹੀਨਿਆਂ ਦੇ ਜੀ।
ਅੱਛਾ।
ਹਾਂ ਸਰ, ਉਹ ਤਾਂ ਬਿਮਾਰ ਸੀਗੇ।
ਕੀ ਨਾਂ ਸੀ ਤੁਹਾਡੇ ਘਰਦਿਆਂ ਦਾ?
ਬੂਟਾ ਸਿੰਘ।
ਅੱਛਾ, ਤੇ ਬੇਟੇ ਦਾ ਜੀ?
ਅਵਤਾਰ ਸਿੰਘ ਜੀ।
ਅੱਛਾ, ਅਵਤਾਰ ਸਿੰਘ।
ਹਾਂਜੀ।
ਤੇ ਪਹਿਲਾਂ ਵੀ ਕਦੇ ਕੋਈ ਇਸ ਤਰ੍ਹਾਂ ਦੀ ਉਹ ਹਰ
ਬਾਅਦ ਚ ਕਰਦੇ ਹੀ ਰਹਿੰਦੇ ਸੀ ਅਸੀਂ, ਬਹੁਤ ਕਰਦੇ ਸੀ ਪੁਲਿਸ ਨੂੰ ਫੋਨ, ਆਉਂਦੀ ਹੋਈ ਨਹੀਂ ਸੀ ਪੁਲਿਸ। ਮੈਂ ਬਹੁਤ ਗੇਰੀ ਕਰਿਆ, ਮੈਂ ਤਾਂ ਰਾਤ ਵੀ ਕਿਹਾ, ਮੈਂ ਕਿਹਾ ਮੈਂ ਬਹੁਤ ਫੋਨ ਲਾਇਆ, ਚੰਡੀਗੜ੍ਹ ਤੱਕ ਲਾਇਆ, ਕੋਈ ਗੌਲਦਾ ਹੀ ਨਹੀਂ ਸੀ, ਆਉਂਦੇ ਹੀ ਨਹੀਂ ਸੀ।
ਅੱਛਾ, ਪਹਿਲਾਂ ਵੀ ਆਪਣੇ ਪਿਓ ਪਿਤਾ ਨਾਲ ਲੜਦਾ ਰਹਿੰਦਾ ਸੀ?
ਲੜਦਾ ਹੀ ਸੀ ਜੀ, ਕੁੱਟ ਦਿੰਦਾ ਸੀ ਸਾਨੂੰ, ਦਾਰੂ ਪੀ ਕੇ ਤੰਗ ਬਹੁਤ ਕਰਦਾ ਸੀ।
ਅੱਛਾ।
ਬਹੁਤ ਤੰਗ ਕਰਦਾ ਸੀ ਦਾਰੂ ਪੀ ਕੇ।
ਕਿਆ ਬੱਚੇ ਤੁਹਾਡੇ?
ਤਿੰਨ ਗੁੱਡੀਆਂ ਸੀ ਜੀ, ਦੋ ਕਾਕੇ ਸੀ। ਬੜੇ ਦੀ ਡੈਥ ਹੋ ਗਈ, 15-16 ਸਾਲ ਹੋ ਗਏ ਉਹਦੇ ਤਾਂ। ਇਹੀ ਸੀ ਬਸ ਇਕੱਲਾ ਹੀ।
ਅੱਛਾ।
ਦੋ ਕਾਕੇ ਸੀ, ਤਿੰਨ ਗੁੱਡੀਆਂ ਸੀ।
ਬਹੁਤ ਗੱਲ ਹੈ। ਫਿਰ ਪੁਲਿਸ ਕਿੰਨੇ ਕੁ ਵਜੇ ਆਈ ਰਾਤ?
9:30 ਆ ਗਏ ਜੀ, 9:45 ਆ ਗਈ ਸੀ, 11 ਕੁ ਵਜੇ।
ਠੀਕ ਹੈ।
ਮੈਂ ਟਾਈਮ ਨਹੀਂ ਦੇਖਿਆ ਸਰ।
ਹੁਣ ਦੇਖੋ, ਤੁਹਾਡੇ ਤੇ ਦੋ ਮਾਰ ਪੈ ਗਈ, ਤੁਹਾਡੇ ਘਰ ਦਾ ਸਿਰ ਦੇ ਸਾਈਂ ਦੀ ਜਾਨ ਚਲੀ ਗਈ, ਇੱਕ ਪੁੱਤ ਸੀ ਉਹ ਇਸ ਮਾਮਲੇ ਵਾਸਤੇ ਕੀ ਮੰਗ?
ਹਾਂਜੀ। ਨਹੀਂ ਨਹੀਂ, ਉਹ ਤਾਂ ਬਿਮਾਰ ਹੋ ਕੇ ਮਰਿਆ ਸੀ। ਹੁਣ ਤਾਂ
ਅੱਛਾ, ਨਹੀਂ ਨਹੀਂ, ਜਿਹੜਾ ਮੁੰਡਾ ਆਪਣਾ ਅਵਤਾਰ ਹੈ।
ਹਾਂਜੀ।
ਉਹ ਠੀਕ ਹੈ ਨਾ। ਹੁਣ ਤਾਂ ਦੋਨਾਂ ਦੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਦੇਖ ਲਓ ਜੀ, ਮੇਰੇ ਘਰੇ ਕੁਛ ਨਹੀਂ ਗਾ ਇਸ ਵਕਤ, ਮੇਰੀ ਢੋਲੀ ਚ ਆਟਾ ਵੀ ਨਹੀਂ।
ਹਾਂਜੀ,
ਕੀ ਮਾਮਲਾ ਹੈ, ਕੀ ਘਟਨਾ ਵਾਪਰੀ ਹੈ ਤੇ
ਰਾਤ ਕਰੀਬ 11:30 ਵਜੇ ਇੱਕ 112 ਤੇ ਕਾਲ ਆਈ ਸੀ ਵੀ ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ ਹੈ, ਜਿਸ ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਅਸੀਂ ਜਿਹੜੀ ਮੌਕੇ ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਤੇ ਉਦੋਂ ਬਾਅਦ ਉਹਦੇ ਡੈੱਡ ਬੋਡੀ ਦੀ ਜਿਹੜੀ 25 35 ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ ਜੀ।
ਉਹ ਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ, ਇਸ ਤਰ੍ਹਾਂ ਦਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦੇ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ, ਉਹਦੇ ਨਾਲ ਆਪਦੇ ਪਿਓ ਦੇ, ਉਹ ਡਿੱਗ ਪਿਆ ਥੱਲੇ, ਉਹਦੇ ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਉਹਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦੇ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਤੇ 35/20 304 ਆਈਪੀਸੀ ਦਾ ਹੋਇਆ ਸੀ, ਜਿਹਦੇ ਵਿੱਚ ਇਹ 22 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ 'ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਜਾਣੀ ਕਿ 304 ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ 304 ਆਈਪੀਸੀ ਤਹਿਤ ਕਾਰਵਾਈ ਹੋਈ ਸੀ।